ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANE ਵਾਲਾ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ, ਆਪਣੇ ਪਿੰਡ ਦੇ ਬੱਚੇ ਆ, ਬਹੁਤ ਵਧੀਆ ਕਬੱਡੀ ਖੇਡਦੇ ਆ। ਵਜਨੀ ਭਾਰ ਚਾਲੀ ਕਿਲੋ, ਅਠਤਾਲੀ ਕਿਲੋ, ਪੰਤਾਲੀ ਕਿਲੋ ਤੇ ਬੱਤੀ ਕਿਲੋ ਭਾਰ ਦੇ ਵਿੱਚ ਏਕਮ ਆ ਮੁੰਡਾ ਬਹੁਤ ਵਧੀਆ ਖੇਡਦਾ ਗਾ। ਓਮਕਾਰ, ਸੌਰੀ, ਮਾਫੀ ਚਾਹੁੰਦੇ ਆ, ਓਮਕਾਰ ਆ ਮੁੰਡਾ, ਨਾਲ ਯੁਵਰਾਜ ਖਾਨ ਆ ਤੇ ਨਾਲ ਆਪਣਾ ਲਵਪ੍ਰੀਤ ਨਿੱਕੂ ਆ। ਸੋ ਮੁੰਡੇ ਅ, ਬਰਗਾੜੀ ਜ਼ੋਨ ਦੇ ਵਿੱਚ ਸਕੂਲੀ ਮੈਚ ਖੇਡੇ ਤੇ ਬਰਗਾੜੀ ਦੀ ਟੀਮ ਨੂੰ ਫਾਈਨਲ ਹਰਾ ਕੇ ਮੁੰਡਿਆਂ ਨੇ ਜ਼ਿਲ੍ਹੇ ਦੀ ਟੀਮ ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰੀ ਆ। ਬਹੁਤ ਵਧੀਆ ਪ੍ਰਦਰਸ਼ਨ ਰਿਹਾ ਮੁੰਡਿਆਂ ਦਾ ਤੇ ਜਿਹੜੇ ਉੱਦਾਂ ਟੂਰਨਾਮੈਂਟ ਹੁੰਦੇ ਆ, ਉਹਨਾਂ ਟੂਰਨਾਮੈਂਟਾਂ 'ਤੇ ਵੀ ਵਧੀਆ ਖੇਡਦੇ ਆ ਮੁੰਡੇ, ਕਬੱਡੀ ਦੇ ਖਿਡਾਰੀ ਆਪਣੇ ਪਿੰਡ ਦੇ ਦਬੜੀ ਖਾਨੇ ਦੇ। ਸੋ ਕੱਲ੍ਹ ਆਪਣੇ ਅ, ਹਲਕਾ ਜੈਤੋ ਦੇ ਐਮਐਲਏ ਸਾਹਿਬ ਦਬੜੀ ਖਾਨੇ ਵਾਲੀਬਾਲ ਦੇ ਗਰਾਊਂਡ ਦਾ ਉਦਘਾਟਨ ਕਰਨ ਆਏ ਸੀ। ਸੋ ਐਮਐਲਏ ਸਾਹਿਬ ਦੇ ਨਾਲ ਆਪਾਂ ਇਹਨਾਂ ਬੱਚਿਆਂ ਬਾਰੇ ਵੀ ਗੱਲਬਾਤ ਕੀਤੀ। ਐਮਐਲਏ ਸਾਹਿਬ ਨੇ ਖੁਸ਼ ਹੋ ਕੇ ਇਹਨਾਂ ਬੱਚਿਆਂ ਦੇ ਲਈ ਜਿਹੜਾ ਦਸ ਕਿਲੋ ਬਦਾਮ ਭੇਜੇ ਆ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਮਐਲਏ ਅਮੋਲਕ ਸਿੰਘ ਜੀ ਦਾ, ਜੋ ਕਬੱਡੀ ਦੇ ਜਿੰਨੇ ਵੀ ਪਲੇਅਰ ਆ ਤੇ ਹੋਰ ਵੀ ਗੇਮਾਂ ਦੇ ਜਿੰਨੇ ਵੀ ਖਿਡਾਰੀ ਆ ਸਪੋਰਟਸ ਦੇ, ਸੋ ਸਾਰੇ ਪਲੇਅਰਾਂ ਦੇ ਲਈ ਜਿਹੜੀ ਵੱਡੀ ਅ, ਸਹਾਇਤਾ ਸਾਡੇ ਐਮਐਲਏ ਸਾਹਿਬ ਦੇ ਵੱਲੋਂ ਦਿੱਤੀ ਜਾਂਦੀ ਆ। ਕਿਸੇ ਵੀ ਚੀਜ਼ ਦੀ ਲੋੜ ਆ, ਕਿੱਟਾਂ ਦੀ, ਬੂਟਾਂ ਦੀ, ਖੁਰਾਕ ਦੀ। ਅ, ਹੁਣ ਤੁਸੀਂ ਦੇਖ ਰਹੇ ਹੋ ਵੀ ਐਮਐਲਏ ਸਾਹਿਬ ਨੇ ਬਦਾਮ ਭੇਜੇ ਸਪੈਸ਼ਲ ਮੁੰਡਿਆਂ ਦੇ ਲਈ। ਇਹ ਤਿੰਨ ਪਲੇਅਰ ਆ ਗਏ ਆਪਣੇ ਕਬੱਡੀ ਦੇ। ਹੋਰ ਵੀ ਮੁੰਡੇ ਬਹੁਤ ਵਧੀਆ ਕਬੱਡੀ ਖੇਡਦੇ ਆ। ਜਿਵੇਂ ਜਿਵੇਂ ਮੁੰਡਿਆਂ ਦੀ ਪਰਫਾਰਮੈਂਸ ਆਪਾਂ ਦੇਖਾਂਗੇ ਤੇ ਉਵੇਂ ਉਵੇਂ ਐਮਐਲਏ ਸਾਹਿਬ ਤੋਂ ਆਪਾਂ ਮੁੰਡਿਆਂ ਦਾ ਜਿਹੜਾ ਮਾਣ ਸਨਮਾਨ ਖੁਰਾਕ ਦੇ ਨਾਲ ਜਾਂ ਨਗਦ ਰਾਸ਼ੀ ਦੇ ਨਾਲ ਕਰਵਾਉਂਦੇ ਰਵਾਂਗੇ। ਸੋ ਮੈਂ ਅ, ਗੱਲਬਾਤ ਆਪਾਂ ਹੁਣ ਕਰਦੇ ਹਾਂ ਲਵਪ੍ਰੀਤ ਨਿੱਕੂ ਦੇ ਨਾਲ। ਹਾਂ ਵੀ ਲਵਪ੍ਰੀਤ, ਕੀ ਕਹਿਣਾ ਚਾਹੁੰਦਾ ਫਿਰ ਅੱਜ ਅ, ਜਿਹੜੀ ਤੁਹਾਨੂੰ ਖੁਰਾਕ ਮਿਲੀ ਆ, ਦਸ ਕਿਲੋ ਅ, ਬਦਾਮ ਜਿਹੜੇ ਐਮਐਲਏ ਸਾਹਿਬ ਦੇ ਵੱਲੋਂ ਦਿੱਤੇ ਗਏ ਆ?
ਜੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡਾ ਜੀ ਇੰਨਾ ਉਹ ਕੀਤਾ ਜੀ, ਸਹਾਇਤਾ ਕੀਤੀ ਸਾਡੀ ਜੀ। ਅਗਾਂਹ ਨੂੰ ਹੋਰ ਖੇਡਾਂਗੇ ਜੀ, ਪਿੰਡ ਦਾ ਨਾਂ ਰੋਸ਼ਨ ਕਰਾਂਗੇ ਜੀ ਅਤੇ ਨਾਲੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂਗੇ।
ਠੀਕ ਹੈ ਜੀ। ਸੋ ਇਹੀ ਉਮੀਦ ਆ ਸਾਨੂੰ ਸਾਡੇ ਪਿੰਡ ਦੇ ਬੱਚਿਆਂ ਤੋਂ। ਹਾਂ ਵੀ ਓਮਕਾਰ, ਕੀ ਕਹਿਣਾ ਚਾਹੁੰਦੇ ਆ ਫਿਰ ਅੱਜ?
ਅਸੀਂ ਵੀ ਆਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਵਧੀਆ ਜੀ ਕੀਤਾ ਜੀ।
ਲੈ ਵੀ ਯੁਵਰਾਜ ਖਾਨ ਆਓ ਫਿਰ। ਓਮਕਾਰ ਥੋੜ੍ਹਾ ਸੰਗ ਰਿਹਾ। ਯੁਵਰਾਜ ਖਾਨ ਜੀ, ਕੀ ਕਹਿਣਾ ਚਾਹੁੰਦੇ ਆ ਫਿਰ ਤੁਸੀਂ?
ਜੀ ਐਮ ਐਲ ਏ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਉਹਨਾਂ ਨੇ ਸਾਨੂੰ ਬਦਾਮ ਦੇ ਕੇ ਸਹਾਇਤਾ ਕੀਤੀ।
ਠੀਕ ਹੈ ਜੀ।
ਅਗਲੀ ਵਾਰ ਅਸੀਂ ਹੋਰ ਵਧੀਆ ਖੇਡਾਂਗੇ ਅਤੇ ਨਾਮ ਰੋਸ਼ਨ ਕਰਾਂਗੇ ਘਰਦਿਆਂ ਲਈ।
ਸੋ ਬਹੁਤ ਵਧੀਆ ਅ, ਸਾਡੇ ਪਿੰਡ ਦੇ ਬੱਚੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਪਰਫੋਰਮੈਂਸ ਹੋਊਗੀ, ਵਧੀਆ ਖੇਡਾਂਗੇ, ਪਿੰਡ ਦਾ ਨਾਂ ਰੁਸ਼ਨਾਵਾਂਗੇ ਅਤੇ ਮਾਂ ਪਿਓ ਦਾ ਨਾਂ ਰੁਸ਼ਨਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੁੰਡਿਆਂ ਤੋਂ ਵੀ ਵੱਡੀਆਂ ਆਸਾਂ ਨੇ। ਅਤੇ ਯੁਵਰਾਜ ਖਾਨ ਦੇ ਦਾਦਾ ਜੀ ਸਾਡੇ ਸਾਰੂ ਖਾਨ ਜੀ, ਉਹ ਵੀ ਨਾਲ ਨੇ। ਕੀ ਕਹਿਣਾ ਚਾਹੁੰਦੇ ਆ ਜੀ?
ਇਹੀ ਆ ਜੀ, ਬੱਚਿਆਂ ਨੂੰ ਚੰਗੇ ਰਾਹ 'ਤੇ ਪਿਆ ਹੈਗਾ ਅਤੇ ਚੰਗਾ ਹੀ ਖੇਡਣਗੇ, ਨਾਂ ਰੋਸ਼ਨ ਕਰਨਗੇ।
ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਸਾਡੇ ਸ਼ਾਹਰੁਖ ਖਾਨ ਜੀ। ਸੋ ਇਹੀ ਉਮੀਦ ਆ ਸਾਰਿਆਂ ਨੂੰ। ਸੋ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਬ- ਅ, ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਹੈਲਪ ਕਰ ਰਹੇ ਆ ਔਰ ਸਪੋਰਟਸ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਜਿਹੜੇ ਬੱਚੇ ਵਧੀਆ ਖੇਡਦੇ ਆ, ਉਹਨਾਂ ਸਾਰੇ ਬੱਚਿਆਂ ਨੂੰ ਐਮ ਐਲ ਏ ਸਾਹਿਬ ਆਪਣੇ ਅੰਨੀਓ ਆਪਣੇ ਅ, ਨਿੱਜੀ ਅ, ਪੈਸਿਆਂ ਦੇ ਵਿੱਚੋਂ ਜਿਹੜਾ ਮਾਣ ਸਨਮਾਨ ਕਰਦੇ ਆ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ ਅਤੇ ਸਾਡੇ ਪਿੰਡ ਦੇ ਬੱਚਿਆਂ ਨੂੰ ਹੱਲਾਸ਼ੇਰੀ ਜਿਹੜੀ ਦਿੱਤੀ ਹੈਗੀ ਬਦਾਮਾਂ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਓ ਜੇ ਵਧੀਆ ਖੇਡੋਗੇ ਤਾਂ ਤੁਹਾਡੇ ਮਾਣ ਸਨਮਾਨ ਆਪਾਂ ਐਮ ਐਲ ਏ ਸਾਹਿਬ ਦੇ ਕੋਲੋਂ ਹੋਰ ਵੀ ਕਰਵਾਵਾਂਗੇ। ਸੋ ਤੁਹਾਡੇ ਤੋਂ ਵੱਡੀਆਂ ਆਸਾਂ। ਵੀਡੀਓ ਨੂੰ ਕਰਿਓ ਦੋਸਤੋ ਵੱਧ ਤੋਂ ਵੱਧ ਸ਼ੇਅਰ।